ਅਸੀਂ Canada ਰਹਿੰਦੇ ਹਾਂ ਸਰੀ ਜੀ।
ਅੱਛਾ ਜੀ।
ਤੇ ਅਸੀਂ ਆਏ ਆ ਦੁੱਖ ਦੇ ਮਾਰੇ ਆ ਵੀ ਸਾਡੇ ਦੇਸ਼ ਪੰਜਾਬ ਦੇ ਸੋਹਣੇ ਪੰਜਾਬ ਦੇਸ਼ ਨਾਲ ਅਨਿਆਂ ਹੋ ਰਿਹਾ ਵਾ। ਇੱਥੇ ਬੱਚੇ ਮਰ ਰਹੇ ਨੇ ਕੈਂਸਰ ਨਾਲ।
ਜੀ।
ਹੁਣ ਕੱਲ ਜੀ ਮੇਰੇ ਗੁਆਂਢ ਦੇ ਵਿੱਚ 1.5 ਸਾਲ ਦੇ ਬੱਚੇ ਨੂੰ ਅਟੈਕ ਆ ਗਿਆ ਜੀ।
ਉਹ ਮਤਲਬ ਕਿ ਹੱਥ ਧੋਣ ਜੋਗੇ, ਆਪਾਂ ਲੈਟਰਿੰਗ ਵਾਲੇ ਹੱਥ ਧੋ ਲੈਂਦੇ, ਉਹ ਵੀ ਨਹੀਂ ਧੋਣ ਜੋਗੇ। ਤਾਂ ਇਹਨਾਂ ਨੇ ਗਾੜਾ ਕਰਤਾ ਪਾਣੀ, ਪਤਾ ਨਹੀਂ ਕੀ ਕੈਮੀਕਲ ਪਾ ਰਹੇ ਉਹਦੇ ਵਿੱਚ।
ਆਸ ਨਹੀਂ ਲੱਗਦੇ ਹੈਗੇ। ਜਿਹੜੀ ਲਿਆਂਦੀ ਸੂਈ ਸੀ ਉਰੇ ਪਰੇ ਡੰਗਰ ਇੱਕ ਸੂਆ ਦੇਣਾ, ਉਦੋਂ ਬਾਅਦ ਚ ਉਹਨੇ ਸੂਆ ਨਹੀਂ ਦੇਣਾ ਹੈਗਾ, ਉਹ ਵੱਢਣ ਵਾਲੇ ਨੂੰ ਦੇਣੀ ਪਊਗੀ ਜਾਂ ਊਂ ਦੇਣੀ ਪਊਗੀ।
ਇਹ ਦਰਿਆ ਬੁੱਢੇ ਦਰਿਆ ਦਾ ਪਾਣੀ ਅੱਜ ਤੋਂ 50 ਸਾਲ ਪਹਿਲਾਂ ਅਸੀਂ ਉਹ ਪਾਣੀ ਪੀ ਰਹੇ ਸੀ ਉੱਥੋਂ।
ਅੱਛਾ ਜੀ।
ਪਸ਼ੂ ਚਾਰਦੇ ਹਾਂ ਆਪਦੇ ਉੱਥੋਂ ਪਾਣੀ ਅਸੀਂ ਟੋਆ ਕੱਢਣਾ, ਉੱਥੋਂ ਪਾਣੀ ਪੀ ਲੈਣਾ। ਬਿਲਕੁਲ ਪਾਣੀ ਬਿਲਕੁਲ ਜੀ, ਸਾਡੇ ਅਜੇ ਵੀ 25-30 ਫੁੱਟ ਤੇ ਪਾਣੀ ਆ, ਪਰ ਧੁੰਦਲਾ ਹੋ ਗਿਆ ਪਾਣੀ। ਫੈਕਟਰੀਆਂ ਦਾ ਪਾਣੀ ਸਾਰਾ ਵਿੱਚ ਠੋਕੀ ਜਾਂਦੇ ਨੇ, ਕੋਈ ਨਿਕਾਸ ਨਹੀਂ ਪਾਣੀ ਦਾ। ਕਿਤੇ ਕਲੋਨੀ ਕੱਟ ਦਿਓ, ਫੈਕਟਰੀ ਲਾ ਲਓ, ਫਿਲਟਰ ਕਰ ਪਾਣੀ ਥੱਲੇ ਧਰਤੀ ਦੇ ਵਿੱਚ। ਦੁੱਧ ਵੀ ਨਹੀਂ ਰਿਹਾ ਜੀ। ਦੁੱਧ ਤੁਹਾਨੂੰ ਕਿੰਨਾ ਪਨੀਰ ਚਾਹੀਦਾ? 5 ਕੁਆਂਟਲ ਚਾਹੀਦਾ ਵਾ। ਸਵੇਰੇ ਲੈ ਜਿਓ ਆ ਕੇ, ਤੁਹਾਡੇ ਮੱਝ ਇੱਕ ਨਹੀਂ ਰੱਖੀ ਹੋਈ, ਪਨੀਰ ਕਿੱਥੋਂ ਆ ਰਿਹਾ 5 ਕੁਆਂਟਲ?
ਅੱਛਾ ਜੀ।
ਹਾਂ, ਉਹ ਇਹ ਜੇ ਕੈਮੀਕਲ ਤੋਂ ਤਿਆਰ ਕਰ ਰਹੇ ਨੇ ਸਾਰਾ ਪਨੀਰ। ਜੇ ਦੁੱਧ ਅਸਲੀ ਰੂਪ ਦੇ ਵਿੱਚ ਹੋਵੇ, ਦੁੱਧ ਤਾਂ ਇੱਥੇ 100 ਰੁਪਏ ਕਿਲੋ ਵੀ ਨਾ ਮਿਲੇ।
ਪਿੰਡ ਦੇ ਵਿੱਚੋਂ ਮੈਂ ਕਹਿੰਦਾ ਇੱਕ ਡੰਗ ਦਾ ਹੀ 3 ਕੁਆਂਟਲ ਦੁੱਧ ਆਊ। ਮੇਰੇ ਪਿੰਡ ਦੀ ਲਾਗਤ 5 ਕੁਆਂਟਲ ਆ, ਮੇਰੇ ਪਿੰਡੋਂ 10 ਦੋਜੀ ਵੀ ਸ਼ਹਿਰ ਨੂੰ ਲੈ ਆਉਂਦੇ ਨੇ ਜੀ। ਉਹ ਤਾਂ ਕੰਮ ਇਹਨਾਂ ਤੋਂ ਰੋਕ ਨਹੀਂ ਹੋ ਰਿਹਾ ਜੀ। ਜਿਹਨੇ ਕਿਤੇ ਅੱਗ ਲਾਤੀ, ਡੀਸੀ ਸਾਹਿਬ ਆ ਗਿਆ ਜੀ, ਡਿਪਟੀ ਸਾਹਿਬ ਆ ਗਏ ਜੀ, ਪਰਚਾ ਆਊ। ਲੈ ਦੱਸੋ ਕਿਹੜਾ ਕਾਨੂੰਨ ਕਿੱਧਰ ਨੂੰ ਆ? ਡੀਸੀ ਲੱਗਿਆ ਸੀ ਜ਼ਿਲ੍ਹੇ ਦੀ ਰਖਵਾਲੀ ਕਰਨ ਨੂੰ, ਉਹ ਵਿੱਘੇ ਵਿੱਘੇ ਦੀ ਅੱਗ ਦੇਖਦੇ ਫਿਰਦੇ ਨੇ। ਇਹ ਕਹੀਏ ਟਰੀਟਮੈਂਟ ਪਲਾਂਟ, ਟਰੀਟਮੈਂਟ ਪਲਾਂਟ। ਅਸੀਂ ਜੀ ਮੰਨ ਲਓ ਮੈਂ ਕਮਲਾ ਹੋ ਸਕਦਾ, ਇਹ ਹੋ ਸਕਦਾ, ਇਹ ਸਾਰੇ ਜਿੰਨੇ ਇੱਥੇ ਸਾਰੀ ਦੁਨੀਆ ਕਮਲੀ ਹੈ ਜਿਹੜੀ ਇੱਥੇ ਫਿਰਦੀ ਆ। ਪੰਜਾਬ ਦੇ ਵਿੱਚੋਂ ਯਾਤਰਾ ਲਈ ਟ੍ਰੇਨ ਜਾਵੇ ਨੰਦੇੜ ਸਾਹਿਬ ਨੂੰ, ਉਹ ਕਹਿੰਦਾ ਜੀ ਯਾਤਰਾ ਲਈ ਜਾ ਰਹੀ ਆ। ਮੁੱਖ ਮੰਤਰੀ ਇੱਕ ਪਾਸੇ ਦਾ ਚਲਾਉਂਦੇ ਆ ਨਾ ਵੀ ਯਾਤਰਾ, ਮਤਲਬ ਤੁਹਾਨੂੰ ਸਥਾਨਾਂ ਦੀ ਯਾਤਰਾ ਕਰਾਉਣੀ ਹੈ, ਯਾਤਰਾ ਕਰਾਉਣੀ ਹੈ। ਜਿਹੜੇ ਕੈਂਸਰ ਦੀ ਟ੍ਰੇਨ 'ਚ ਚੜ੍ਹ ਕੇ ਮਰੀਜ਼ ਜਾਂਦੇ ਨੇ, ਉੱਧਰ ਵੀ ਕਦੇ ਝਾਤ ਮਾਰ ਲਿਓ।
ਪੰਜਾਬ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਛੋਟੇ ਹੁੰਦੇ ਆ, ਨਿੱਕੇ ਹੁੰਦੇ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਲੈ ਕੇ ਆਉਂਦੇ ਨੇ, ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੀ ਕਥਾ ਦੇ ਵਿੱਚ ਲਿਖਦੇ ਆ, ਬਚਿੱਤਰ ਨਾਟਕ ਦੇ ਵਿੱਚ ਲਿਖਦੇ ਆ ਕਿ ਮਧੁਰ ਦੇਸ਼ ਹਮਕੋ ਲਿਆਏ। ਇਸ ਦੇਸ਼ ਨੂੰ, ਪੰਜਾਬ ਨੂੰ ਮਧੁਰ ਦੇਸ਼ ਕਿਹਾ ਜਾਂਦਾ ਸੀ, ਮਿੱਠਾ ਦੇਸ਼ ਕਿਹਾ ਜਾਂਦਾ ਸੀ, ਕਿਉਂਕਿ ਇੱਥੋਂ ਦਾ ਪਾਣੀ ਬੜਾ ਮਿੱਠਾ ਸੀ। ਲੇਕਿਨ ਹੁਣ ਇਸ ਪੰਜਾਬ ਨੂੰ ਜਾਣਿਆ ਜਾਂਦਾ ਹੈ ਵੀ ਇੱਥੋਂ ਦਾ ਪਾਣੀ, ਕਿ ਪਾਣੀ ਦਾ ਟੇਸਟ ਜਿਹੜਾ ਬਹੁਤ ਵੱਖਰਾ।
ਅਸੀਂ ਜੀ ਮੰਨ ਲਓ ਮੈਂ ਕਮਲਾ ਹੋ ਸਕਦਾ, ਇਹ ਹੋ ਸਕਦਾ, ਇਹ ਸਾਰੇ ਜਿੰਨੇ ਇੱਥੇ ਸਾਰੀ ਦੁਨੀਆ ਕਮਲੀ ਹੈ ਜਿਹੜੀ ਇੱਥੇ ਫਿਰਦੀ ਆ। ਹੁਣ ਕੱਲ ਜੀ ਮੇਰੇ ਗੁਆਂਢ ਦੇ ਵਿੱਚ 1.5 ਸਾਲ ਦੇ ਬੱਚੇ ਨੂੰ ਅਟੈਕ ਆ ਗਿਆ ਜੀ। ਤੁਸੀਂ ਹਿਸਾਬ ਲਾਓ ਜੀ, ਸਾਡੇ ਲੁਧਿਆਣੇ ਦੇ ਵਿੱਚ ਕਿੰਨੀ ਇੰਡਸਟਰੀ ਆ, ਪ੍ਰਸ਼ਾਸਨ ਕੋਲ ਇੰਡਸਟਰੀ ਦਾ ਨਹੀਂ ਪਤਾ ਲੱਗ ਰਿਹਾ ਜੀ। ਠੀਕ ਹੈ ਨਾ, ਚੋਰ ਬਜ਼ਾਰੀ ਆ, ਜਿਹੜਾ ਪੈਸਾ ਮਤਲਬ ਦੇ ਦਿੰਦਾ ਖਾਣ ਨੂੰ, ਮਤਲਬ ਬੁਰਕੀ ਸੁੱਟ ਦਿੰਦਾ, ਉਧਰ ਨੂੰ ਦੁਨੀਆ ਚੱਲਦੀ ਆ ਜੀ। ਇਹਦੇ ਨਾਲ ਤਾਂ ਹੀ ਅੰਗਰੇਜ਼ਾਂ ਦਾ ਰਾਜ ਚੰਗਾ ਸੀ। ਜੇ ਅਸੀਂ ਗੁਲਾਮ ਸੀ, ਸਾਨੂੰ ਫੈਸਿਲਿਟੀਆਂ ਤਾਂ ਦਿੰਦੇ ਸੀ, ਅਸੀਂ ਇਹ ਕੋ ਥੋੜ੍ਹਾ ਖਾਣਾ ਪੀਣਾ ਸੀ। ਹੁਣ ਇੱਥੋਂ ਬੱਚੇ ਬਾਹਰ ਨੂੰ ਜਾਈ ਜਾਂਦੇ ਨੇ ਜੀ। ਦੱਸੋ ਜੇ ਕੋਈ ਬੰਦਾ ਸੜਕ ਤੇ ਆਪਦਾ ਧੰਦਾ ਤੋਰਦਾ, ਉਹਦੀ ਰੇਹੜੀ ਚੁਕਾ ਦਿੰਦੇ ਨੇ।
ਮੈਂ ਭਾਈ, ਪ੍ਰੋਬਲਮ ਜਿਹੜੀ ਆ ਰਹੀ ਹੈ, ਬੁੱਢੇ ਨਾਲੇ ਤੋਂ ਜਿਹੜਾ ਪਾਣੀ ਆ ਰਿਹਾ ਹੈ, ਉਹ ਕੀ ਪਿੰਡਾਂ ਵਿੱਚ ਕਿਸ ਤਰੀਕੇ ਦੇ ਤੁਹਾਨੂੰ ਪ੍ਰੋਬਲਮ, ਜੇ ਤੁਸੀਂ ਦੱਸਣਾ ਚਾਹੋ ਕਿ?
ਜੀ ਸਾਡੇ ਸਾਰੇ ਪਾਣੀ ਜਾ ਰਿਹਾ ਜੀ। ਮੈਂ ਤੁਹਾਨੂੰ ਦੱਸਦਾ, ਜਿੱਥੋਂ ਬੁੱਢੇ ਨਾਲੇ ਦਾ ਪਾਣੀ ਪੈਂਦਾ ਜੀ, ਇੱਥੋਂ ਤੁਸੀਂ ਪੱਤਰਕਾਰ ਜਿੰਨੇ ਵੀ ਇੱਥੇ ਮੀਡੀਆ, ਕਨਾਲ ਦੇ ਨਾਲ ਨਾਲ ਪੈਦਲ ਚਲੇ ਚੱਲੋ ਜੀ, ਤੁਸੀਂ 100 ਕਿਲੋਮੀਟਰ ਵੀ ਚਲੇ ਚੱਲੋ, ਜੇ ਤੁਹਾਨੂੰ ਇੱਥੇ ਖੜ ਕੇ ਜੇ ਤੁਸੀਂ ਮੂੰਹ ਤੇ ਮਾਸਕ ਲੈ ਕੇ ਨਾ ਖੜੋ ਜੀ, ਸਾਡੀਆਂ ਧੌਣਾਂ ਲਾਹ ਦਿਓ।
ਪਹਿਲਾਂ ਸਾਡੇ ਉੱਧਰ ਆਪਣੇ ਖੇਤੀ ਹੁੰਦੀ ਸੀਗੀ ਜੀ, ਠੀਕ ਆ। ਮੈਂ ਕਿਹਾ ਹੁਣ ਉੱਥੇ ਆਪਣੇ ਇੱਥੇ ਬੂਝਾ ਉੱਥੇ ਬੂਝਾ। ਪਹਿਲਾਂ ਕਿਤੇ ਇੰਨੀ ਜ਼ਮੀਨ ਦੀ ਬਹੁਤ ਵਧੀਆ, ਪੂਰੀ ਟੱਕ ਜ਼ਮੀਨ ਦੀ ਪੂਰੀ ਫੁੱਲ ਐਨ।
ਕਲਰ ਪੈ ਗਏ ਜੀ, ਜ਼ਮੀਨਾਂ 'ਚ ਹੀ ਕਲਰ ਪੈ ਗਏ। ਤੇਜ਼ਾਬ ਪਾਣੀ ਨਾਲ ਕਦੇ ਫਸਲ ਹੁੰਦੀ ਦੇਖੀ ਆ?
ਹੁਣ ਜਿਹੜੀ
ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ, ਇਹ ਛੇਵਾਂ ਦਰਿਆ ਜ਼ਹਿਰ ਦਾ ਜੀ। ਪੰਜ ਦਰਿਆਵਾਂ ਦੀ ਧਰਤੀ ਕਿਹੜੇ ਮੂੰਹ ਨਾਲ ਅਸੀਂ ਕਹਿ ਦਈਏ ਵੀ ਅਸੀਂ ਪੰਜਾਬ ਦੇ ਵਾਸੀ ਆ? ਅਸੀਂ ਤਾਂ ਗੁਲਾਮ ਹੋਏ ਆ ਜੀ। ਪੰਜ ਦਰਿਆ ਚੱਲਦੇ ਸੀ, ਛੇਵਾਂ ਇਹ ਪੈ ਰਿਹਾ ਜ਼ਹਿਰ। ਜੇ ਠੀਕ ਆ ਜੀ, ਇਹ ਕਹਿੰਦੇ ਨੇ ਫਿਲਟਰ ਲੱਗੇ ਨੇ, ਫਿਰ ਪੁਲਿਸ ਕਾਹਦੇ ਲਈ ਲੱਗੀ ਹੋਈ ਆ? ਮੰਨ ਲਓ ਤੁਸੀਂ ਕਹਿੰਦੇ ਹੋ ਟਰੀਟਮੈਂਟ ਪਲਾਂਟ ਲੱਗੇ ਨੇ ਜੀ, ਇੱਥੇ ਫਿਲਟਰ ਹੋ ਰਿਹਾ ਪਾਣੀ, ਫਿਰ ਪ੍ਰਸ਼ਾਸਨ ਨੂੰ ਇੰਨੀ ਬਿਪਤਾ ਕਿਸ ਚੀਜ਼ ਦੀ ਆ ਜੀ? ਜ਼ਿਮੀਦਾਰ ਉਹਨਾਂ ਨੂੰ ਫੜ ਕੇ ਲੈ ਜਾਣ ਪੰਜ ਚਾਰ ਜਥੇਬੰਦੀਆਂ ਦੇ ਬੰਦਿਆਂ ਨੂੰ, ਚਲੋ ਜੀ ਦਿਖਾਈਏ ਤੁਹਾਨੂੰ ਪਲਾਂਟ। ਜੇ ਉਹ ਅਸੀਂ ਕਮਲੇ ਥੋੜ੍ਹੋਂ ਆ ਜੀ। ਜੇ ਹੁਣ ਮੈਨੂੰ ਬੰਦਾ ਕਹੇ ਵੀ ਤੁਹਾਡੇ ਜੀ ਸਮਰਸੀਬਲ ਦਾ ਸਾਫ਼ ਪਾਣੀ ਆਉਂਦਾ, ਮੈਂ ਡੰਡ ਪਾਉਂਦਾ ਫਿਰੂੰ ਜੀ, ਮੇਰੇ ਤੇਜ਼ਾਬ ਆਉਂਦਾ। ਜਿਨ੍ਹਾਂ ਦੀਆਂ ਫਸਲਾਂ ਤਬਾਹ ਹੁੰਦੀਆਂ ਨੇ ਜੀ, ਉਹਨਾਂ ਦੇ ਦੇਖੋ ਬੱਚਿਆਂ ਦਾ ਕੀ ਹਾਲ ਆ। ਜਿਹੜੇ ਕੈਂਸਰ ਦੀ ਟ੍ਰੇਨ ਚੱਲਦੀ ਆ, ਪੰਜਾਬ ਨਾਲੋਂ ਇਦੋਂ ਸ਼ਰਮ ਦੀ ਵੱਡੀ ਕਿਹੜੀ ਆ, ਕਿੱਡੀ ਆ ਜੀ?
ਵੱਡੀ ਗੱਲ ਕੋਈ ਗੱਲ ਨਹੀਂ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ।
ਪੰਜਾਬ ਦੇ ਵਿੱਚੋਂ ਯਾਤਰਾ ਲਈ ਟ੍ਰੇਨ ਜਾਵੇ ਨੰਦੇੜ ਸਾਹਿਬ ਨੂੰ, ਉਹ ਕਹਿੰਦਾ ਜੀ ਯਾਤਰਾ ਲਈ ਜਾ ਰਹੀ ਆ।
ਬੁਰਾ ਹਾਲ ਆ ਜੀ, ਬੁਰਾ ਹਾਲ।
ਮੁੱਖ ਮੰਤਰੀ ਇੱਕ ਪਾਸੇ ਦਾ ਚਲਾਉਂਦੇ ਆ ਨਾ ਵੀ ਯਾਤਰਾ, ਮਤਲਬ ਤੁਹਾਨੂੰ ਸਥਾਨਾਂ ਦੀ ਯਾਤਰਾ ਕਰਾਉਣੀ ਹੈ, ਯਾਤਰਾ ਕਰਾਉਣੀ ਹੈ। ਜਿਹੜੇ ਕੈਂਸਰ ਦੀ ਟ੍ਰੇਨ 'ਚ ਚੜ੍ਹ ਕੇ ਮਰੀਜ਼ ਜਾਂਦੇ ਨੇ, ਉੱਧਰ ਵੀ ਕਦੇ ਝਾਤ ਮਾਰ ਲਿਓ।
ਕਦੇ ਉੱਧਰ ਜਾ ਕੇ ਝਾਕ ਦੇ ਮਾਰ ਕੇ।
ਜੀ। ਇੱਥੇ ਬਜ਼ੁਰਗ ਵੀ ਆਏ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਰੀ ਫਤਿਹ ਜੀ ਪਿਆਰਿਓ।
ਬਾਬੂ ਜੀ, ਆਪ ਜੀ ਕਿੱਥੋਂ ਆਏ ਹੋ ਜੀ?
ਅਸੀਂ ਸਾਡਾ ਜੀ ਮਾਛੀਵਾੜਾ ਸਾਹਿਬ ਦਸਵੇਂ ਪਾਤਸ਼ਾਹੀ ਚਰਨ ਛੋਹ ਧਰਤੀ, ਅਸੀਂ Canada ਰਹਿੰਦੇ ਹਾਂ ਸਰੀ ਜੀ, ਤੇ ਅਸੀਂ ਆਏ ਹਾਂ ਦੁੱਖ ਦੇ ਮਾਰੇ ਆ ਵੀ ਸਾਡੇ ਦੇਸ਼ ਪੰਜਾਬ ਦੇ ਸੋਹਣੇ ਪੰਜਾਬ ਦੇਸ਼ ਨਾਲ ਅਨਿਆਂ ਹੋ ਰਿਹਾ ਵਾ।
ਕੀ ਬਾਤ ਹੈ ਜੀ। ਅੱਛਾ ਜੀ।
ਇੱਥੇ ਬੱਚੇ ਮਰ ਰਹੇ ਨੇ ਕੈਂਸਰ ਨਾਲ।
ਜੀ।
ਅਸੀਂ ਅੱਜ ਤੋਂ 50 ਸਾਲ ਪਹਿਲਾਂ ਇਹ ਬੁੱਢੇ ਦਰਿਆ ਦਾ ਪਾਣੀ,
ਆ ਜਾਓ, ਇੱਧਰ ਨੂੰ ਆ ਜਾਓ ਮਾੜਾ ਜਿਹਾ। ਹਾਂਜੀ, ਤੁਸੀਂ ਦੱਸ ਰਹੇ ਸੀ ਬੁੱਢੇ ਦਰਿਆ ਦਾ ਪਾਣੀ।
ਇਹ ਦਰਿਆ ਬੁੱਢੇ ਦਰਿਆ ਦਾ ਪਾਣੀ ਅੱਜ ਤੋਂ 50 ਸਾਲ ਪਹਿਲਾਂ ਅਸੀਂ ਉਹ ਪਾਣੀ ਪੀ ਰਹੇ ਸੀ ਉੱਥੋਂ, ਪਸ਼ੂ ਚਾਰਦੇ ਹਾਂ ਆਪਦੇ, ਉੱਥੋਂ ਪਾਣੀ ਅਸੀਂ ਟੋਆ ਕੱਢਣਾ, ਉੱਥੋਂ ਪਾਣੀ ਪੀ ਲੈਣਾ, ਦਰਿਆ 'ਚੋਂ ਪਾਣੀ ਪੀ ਲੈਣਾ।
ਅੱਛਾ ਜੀ। ਤੁਸੀਂ ਇਸੇ ਇਲਾਕੇ ਦੇ ਹੋ ਜੀ?
ਮਾਛੀਵਾੜਾ ਸਾਹਿਬ ਤੋਂ ਆ ਜੀ ਅਸੀਂ।
ਅੱਛਾ, ਮਾਛੀਵਾੜਾ ਸਾਹਿਬ, ਠੀਕ ਹੈ, ਤੁਸੀਂ ਦੱਸਿਆ।
ਹਾਂ ਹਾਂ ਬਿਲਕੁਲ।
ਉਹ ਐਡੀ ਪਵਿੱਤਰ ਧਰਤੀ ਤੇ ਤੁਸੀਂ ਉੱਥੇ ਜਲ ਛਕਦੇ ਰਹੇ ਹੋ।
ਜਲ ਛਕਦੇ ਆ। ਜੋ 50 ਸਾਲ ਪਹਿਲਾਂ ਅਸੀਂ ਪਸ਼ੂ ਚਾਰਦੇ ਛੋਟੇ ਛੋਟੇ, ਅਸੀਂ ਸਾਰਾ ਖੇਤੀ ਕਰਦੇ ਸੀ, ਉੱਥੋਂ ਪਾਣੀ ਪੀਂਦੇ ਰਹੇ ਬੁੱਢੇ 'ਚੋਂ।
ਅੱਛਾ ਜੀ। ਅੱਛਾ, ਇੱਥੇ ਤੇ ਬਾਬਾ ਜੀ ਇਹ ਜਿਹੜਾ ਬਦਲਾਅ ਆਇਆ ਫਿਰ ਇੱਕ ਕਦੋਂ ਤੁਸੀਂ ਮਹਿਸੂਸ ਕੀਤਾ ਵੀ ਇਹ ਜਿਹੜਾ ਪਾਣੀ ਗੰਦਲਾ ਹੋਣਾ ਸ਼ੁਰੂ ਹੋ ਗਿਆ?
ਪਾਣੀ ਆ 10-20 ਸਾਲ ਤੋਂ ਹੀ ਹੋਇਆ, 30 ਸਾਲ ਤੋਂ ਪਹਿਲਾਂ ਤਾਂ ਕੋਈ ਹੈ ਨਹੀਂ ਸੀਗਾ ਪਾਣੀ ਇਹ।
ਅੱਛਾ ਜੀ, ਨਿਰਮਲ ਪਾਣੀ ਸੀ।
ਹਾਂਜੀ, ਨਿਰਮਲ ਪਾਣੀ ਬਿਲਕੁਲ ਜੀ। ਸਾਡੇ ਅਜੇ ਵੀ 25-30 ਫੁੱਟ ਤੇ ਪਾਣੀ ਆ, ਪਰ ਧੁੰਦਲਾ ਹੋ ਗਿਆ ਪਾਣੀ। ਫੈਕਟਰੀਆਂ ਦਾ ਪਾਣੀ ਸਾਰਾ ਵਿੱਚ ਠੋਕੀ ਜਾਂਦੇ ਨੇ, ਕੋਈ ਨਿਕਾਸ ਨਹੀਂ ਪਾਣੀ ਦਾ। ਕਿਤੇ ਕਲੋਨੀ ਕੱਟ ਦਿਓ, ਫੈਕਟਰੀ ਲਾ ਲਓ, ਫਿਲਟਰ ਕਰ ਪਾਣੀ ਥੱਲੇ ਧਰਤੀ ਦੇ ਵਿੱਚ। ਜੇ ਤੁਸੀਂ ਇੱਥੋਂ ਇਹਨਾਂ ਨੂੰ ਮੰਤਰਾਲੇ ਨੂੰ ਸੱਦਦੇ ਉਹਨਾਂ ਦੇ ਨੂੰ, ਮੈਂ ਕਿਹੜਾ ਮੰਤਰਾਲਾ ਇਹਨਾਂ ਦਾ ਮੈਂ ਭੁੱਲ ਜਾਂਦਾ ਵਾਂ, ਟੈਸਟ ਵਾਸਤੇ ਇਹ ਪਹਿਲਾਂ ਹੀ ਫੋਨ ਕਰਕੇ ਦੱਸ ਦਿੰਦੇ ਆ ਵੀ ਅਸੀਂ ਆ ਰਹੇ ਹਾਂ ਉੱਥੇ।
ਹਾਂਜੀ ਹਾਂਜੀ,
ਇਹ ਦੀਵਾਲੀਆਂ ਲੋਹੜੀਆਂ ਦੇ ਕੇ ਆਉਂਦੇ ਆ ਉਹਨਾਂ ਨੂੰ, ਜਿਹੜੇ ਫੈਕਟਰੀਆਂ ਲਾਉਂਦੇ ਆ, ਦੀਵਾਲੀਆਂ ਲੋਹੜੀਆਂ ਡੱਬਿਆਂ 'ਚ ਪਾ ਪਾ ਦੇ ਕੇ ਜਾਂਦੇ ਨੇ ਇਹਨਾਂ ਨੂੰ ਉਹ।
ਠੀਕ ਹੈ।
ਤਾਂ ਕਰਕੇ ਫਿਰ ਜਿਹੜਾ ਕਾਗਜ਼ਾਂ ਦੇ ਵਿੱਚ ਤਾਂ ਸਾਰਾ ਕੁਝ ਠੀਕ ਹੈ।
ਉੱਥੇ ਠੀਕ ਆ ਕਾਗਜ਼ਾਂ 'ਚ, ਉਹ ਨਹੀਂ ਠੀਕ ਹੈਗਾ ਪਾਣੀ। ਕਿਤੇ ਪੀ ਕੇ ਦੇਖੋ ਪਾਣੀ, ਬੋਤਲਾਂ ਵਾਲਾ ਦੁੱਧ ਤੁਹਾਨੂੰ ਅੱਜ ਮਿਲ ਰਿਹਾ 30 ਰੁਪਏ, ਪਾਣੀ ਮਿਲ ਰਿਹਾ 20 ਰੁਪਏ। ਬੋਤਲ ਪਾਣੀ ਦੀ 20 ਰੁਪਏ ਨੂੰ ਮਿਲਦੀ ਆ।
ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਆ ਜੀ, ਪਾਣੀ ਉੱਥੇ ਮੁੱਲ ਵਿਕ ਰਿਹਾ।
ਜੀ।
ਸਰਕਾਰਾਂ ਨੇ ਕੀ ਨੇ, ਜਦੋਂ ਵੀ ਕੋਈ ਉੱਥੇ ਮੰਤਰੀ ਜਾਂ ਐਮਐਲਏ ਕੋਈ ਮੰਤਰੀ ਬਣਦਾ ਜੀ, ਬੁੱਢੇ ਨਾਲੇ ਦਾ ਲੈ ਕੇ ਬਹਿ ਜਾਂਦਾ ਪਲਾਂਟ ਜੀ, ਅਸੀਂ ਇਹਦੀ ਸਫਾਈ ਕਰਾਵਾਂ, ਉਹ ਲੱਖਾਂ ਕਰੋੜ ਰੁਪਈਆ ਆਉਂਦਾ, ਉਹ ਜਾਂਦਾ ਕਿੱਥੇ ਆ ਜੀ? ਇਹ ਇੰਡਸਟਰੀ ਵਾਲੇ ਉਦੋਂ ਪਹਿਲਾਂ ਹੀ ਸਾਂਭ ਲੈਂਦੇ ਨੇ ਜੀ, ਕੋਈ ਨਾ ਤੁਸੀਂ ਕਰੋ। ਦੀਵਾਲੀਆਂ ਤੇ ਜੇ ਬਾਬਾ ਜੀ ਨੇ ਜਿੱਦਾਂ ਕਿਹਾ, ਉਹ ਡੱਬਿਆਂ ਦੇ ਵਿੱਚ ਮਠਾਈ ਦੀ ਜਗ੍ਹਾ ਤੇ ਜੀ ਮੋਟੀ ਰਕਮ ਜਾਂਦੀ ਆ। ਉਹਨਾਂ ਨੂੰ ਇੰਡਸਟਰੀ ਵਾਲਿਆਂ ਨਾਲ ਕੀ ਬੋਲਣ ਦੀ ਲੋੜ ਆ ਜੀ? ਉਹਨਾਂ ਦੇ ਆਪਦੇ ਆਰਓ ਲੱਗੇ ਨੇ ਘਰੇ ਪੀਣ ਨੂੰ, ਅਫਸਰਾਂ ਦੇ ਘਰੇ ਆਪਦੇ ਲੱਗੇ ਨੇ। ਮਰਦੇ ਤਾਂ ਜੀ ਸਾਡੇ ਵਰਗੇ ਗਰੀਬ ਨੇ, ਜਿਨ੍ਹਾਂ ਦੇ ਫਸਲਾਂ ਵੀ ਸਾਡੀਆਂ ਤਾਂ ਉੱਥੇ ਬੰਜਰ ਹੋ ਗਈਆਂ। ਸਾਨੂੰ ਗੌਰਮੈਂਟ ਮੁਆਵਜ਼ਾ ਹੀ ਦੇ ਦੇਵੇ। ਚਲੋ ਜੀ, 22 ਕੁਆਂਟਲ ਚ ਕਣਕ ਦੇ ਝਾੜ ਦੇ ਹਿਸਾਬ ਨਾਲ ਜਿੱਥੇ ਨਹੀਂ ਹੋਈ ਤਾਂ ਸੁਪਰ ਸੀਡਰ, ਹੈਪੀ ਸੀਡਰ ਚਲਾ ਦਿਓ ਫਲਾਨਾ। ਜਿਨ੍ਹਾਂ ਦੀ ਹੁਣ ਕਣਕਾਂ ਨਹੀਂ ਜੰਮੀਆਂ, ਕਦੇ ਅਫਸਰ ਦੇਖਣ, ਕਦੇ ਡੀਸੀ ਸਾਹਿਬ ਜੀ ਤੁਸੀਂ ਖੇਤਾਂ 'ਚ ਫਿਰਦੇ ਦੇਖੇ ਸੀ? ਜਿਹਨੇ ਕਿਤੇ ਅੱਗ ਲਾਤੀ, ਡੀਸੀ ਸਾਹਿਬ ਆ ਗਏ ਜੀ, ਡਿਪਟੀ ਸਾਹਿਬ ਆ ਗਏ ਜੀ, ਪਰਚਾ ਆਊ। ਲੈ ਦੱਸੋ ਕਿਹੜਾ ਕਾਨੂੰਨ ਕਿੱਧਰ ਨੂੰ ਆ? ਡੀਸੀ ਲੱਗਿਆ ਸੀ ਜ਼ਿਲ੍ਹੇ ਦੀ ਰਖਵਾਲੀ ਕਰਨ ਨੂੰ, ਉਹ ਵਿੱਘੇ ਵਿੱਘੇ ਦੀ ਅੱਗ ਦੇਖਦੇ ਫਿਰਦੇ ਨੇ।
ਬਾਪੂ ਜੀ, ਜਦੋਂ ਹੁਣ ਤੁਸੀਂ ਸਰੀ ਰਹਿੰਦੇ ਆ Canada, Canada ਤੋਂ ਤੁਸੀਂ ਜਦੋਂ ਉੱਥੇ ਵੀ ਜਲ ਛਕਦੇ ਆ ਤੁਸੀਂ, ਤੇ ਫਿਰ ਇੱਥੇ ਆਉਂਦੇ ਆ, ਆਪਣੇ ਪਿੰਡ ਆਉਂਦੇ ਆ, ਇੱਥੇ ਫਿਰ ਤੁਸੀਂ ਫਿਰ ਫਿਲਟਰ ਵਗੈਰਾ ਲਗਾਇਆ ਹੋਇਆ?
ਹਾਂਜੀ, ਅਸੀਂ ਉਬਾਲ ਕੇ ਪਾਣੀ ਪੀ ਰਹੇ ਹਾਂ ਇੱਥੇ ਜੀ, ਫਿਲਟਰ ਵਾਲਾ ਵੀ ਉਬਾਲ ਕੇ ਪਾਣੀ ਪੀਂਦੇ ਹਾਂ ਅਸੀਂ।
ਅੱਛਾ ਜੀ, ਅੱਛਾ,
ਸਾਡੇ ਤਾਂ ਉੱਥੇ ਪਾਣੀ ਦੁੱਧ ਵਰਗਾ ਵਾ, ਇਹੋ ਜਿਹਾ ਸਾਫ ਸੁਥਰਾ ਪਾਣੀ ਆ, ਇੱਥੇ ਸਾਨੂੰ ਉਬਾਲ ਕੇ ਪੀਣਾ ਪੈਂਦਾ।
ਅੱਛਾ ਜੀ,
ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਇੱਥੇ ਬੇਅੰਤ ਸਿੰਘ ਦਾ ਪੋਤਾ ਬਿੱਟੂ ਕਈ ਵਾਰੀ ਐਮਪੀ ਬਣਿਆ, ਤਿੰਨ ਵਾਰੀ ਦੋ ਵਾਰੀ ਇੱਥੋਂ।
ਹਾਂਜੀ ਹਾਂਜੀ ਹਾਂਜੀ,
ਉਹ ਕਹਿੰਦਾ ਮੈਂ ਬੁੱਢਾ ਨਾਲਾ ਛੱਤ ਦੂੰਗਾ, ਮੈਂ ਸਾਰਿਆਂ ਨੂੰ ਫਿਲਟਰ ਕਰ ਦੂੰਗਾ, ਜੇ ਮੈਂ ਝੂਠ ਬੋਲਦਾ ਮੈਂ ਤਾਂ ਮੈਨੂੰ ਜਿੱਥੇ ਮਰਜ਼ੀ ਬਹਾ ਲਿਓ।
ਅੱਛਾ ਜੀ।
ਇਹ ਬੇਅੰਤੂ ਦੇ ਪੋਤੇ ਦੀਆਂ ਕਰਤੂਤਾਂ ਨੇ ਇਹ। ਅੱਜ ਭਾਜਪਾ 'ਚ ਬੈਠਾ ਬੜਿਆ ਜਾ ਕੇ ਚੌਧਰੀ ਬਣਿਆ ਉਹ। ਪੰਜਾਬ ਨੂੰ ਡੋਬਣ ਵਾਲੇ ਇਹ ਨੇ। ਛਾਲ ਮਾਰੀ ਉਧਰ, ਛਾਲ ਮਾਰੀ ਉਧਰ, ਛਾਲ ਮਾਰੀ ਉਧਰ। ਕਾਹਦੇ ਬਾਅਦ ਛਾਲਾਂ ਮਾਰਦੇ ਆ? ਸੋਧ ਵਾਸਤੇ ਸਾਡੀ ਸਰਦਾਰੀ ਰਵੇ ਲੋਕਾਂ ਦੀ।
ਸੋ ਬਾਪੂ ਜੀ ਸਰੀ ਤੋਂ ਆਏ ਨੇ। ਬਾਪੂ ਜੀ, ਤੁਸੀਂ ਵੀ ਇਸ ਇਲਾਕੇ ਦੇ ਹੋ ਜੀ?
ਇਸ ਇਲਾਕੇ ਦੇ, ਮੈਂ ਤਾਂ ਦੌਧਰ ਤੋਂ ਆਇਆ ਜੀ, ਮੇਰਾ ਮੋਗਾ ਜ਼ਿਲ੍ਹਾ।
ਅੱਛਾ ਜੀ।
ਸਪੈਸ਼ਲ ਇਹੀ ਕੰਮ ਵੀ ਅਸੀਂ ਤਾਂ ਪਹਿਲਾਂ ਨਾ ਜਦੋਂ ਕੱਸੀਆਂ 'ਚ ਪਾਣੀ ਚੀਗੀ ਲਾ ਕੇ ਪੀਂਦੇ ਰਹੇ ਕੱਸੀਆਂ 'ਚੋਂ।
ਕਿਉਂਕਿ ਮੋਗੇ ਵੀ ਜਾਂਦਾ ਇਹ ਨਾਲਾ, ਹਨਾ?
ਮੋਗਾ ਜਾਂਦਾ ਜਾਂਦਾ ਉਧਰ ਸਾਰੇ ਏਰੀਏ 'ਚ ਹੀ ਜਾਣਾ ਸਾਰੀਆਂ। ਅੱਗੇ ਪਾਣੀ ਉਹ 'ਚੋਂ ਪੀਂਦੇ ਸੀ ਤੇ ਹੁਣ ਤਾਂ ਪਾਣੀ ਉਹ 'ਚ ਪੀਣ ਜੋਗ ਨਹਾਉਣ ਯੋਗ ਵੀ ਹੈ ਨਹੀਂਗਾ, ਤੇ ਨਾ ਉਹ ਮਤਲਬ ਕਿ ਹੱਥ ਧੋਣ ਜੋਗੇ, ਆਪਾਂ ਲੈਟਰਿੰਗ ਵਾਲੇ ਹੱਥ ਧੋ ਲੈਂਦੇ, ਉਹ ਵੀ ਨਹੀਂ ਧੋਣ ਜੋਗੇ। ਤਾਂ ਇੰਨਾ ਇਹਨਾਂ ਨੇ ਗਾੜਾ ਕਰਤਾ ਪਾਣੀ, ਪਤਾ ਨਹੀਂ ਕੀ ਕੈਮੀਕਲ ਪਾ ਰਹੇ ਉਹਦੇ ਵਿੱਚ।
ਬਾਈ ਜੀ, ਜਿਹੜੇ ਇੰਡਸਟਰੀਲਿਸਟ ਹੈ ਉਹ ਇਹ ਕਹਿ ਰਹੇ ਸੀਗੇ ਵੀ ਇੰਨੇ ਸਾਲਾਂ ਤੋਂ ਇਹ ਫੈਕਟਰੀਆਂ ਚੱਲ ਰਹੀਆਂ, ਇਹ ਕੋਈ ਨਿਯਮਾਂ ਦੇ ਅਨੁਸਾਰ ਇਹ ਚੱਲ ਰਹੀਆਂ, ਜਿਹੜੇ ਸਰਕਾਰ ਨੇ ਨਿਯਮ ਬਣਾਏ ਆ, ਇਹ ਬਗੈਰ ਨਿਯਮਾਂ ਤੋਂ ਤਾਂ ਚੱਲ ਨਹੀਂ ਸਕਦੀਆਂ।
ਅੱਗੇ ਜੀ ਪਹਿਲਾਂ ਇਹ ਜਿਹੜਾ ਪਾਣੀ ਹੁੰਦਾ ਨਾ ਆਪਣਾ ਬਾਹਰ ਨਿਕਲਦਾ ਸੀਗਾ, ਐਂ ਜਿਵੇਂ ਆਪਣੇ ਛੱਪੜ ਬਣੇ ਪਏ ਆ। ਅੱਜ ਤਾਂ ਥੱਲੇ ਉਹਨਾਂ ਨੇ ਬੋਰ ਕਰਕੇ ਥੱਲੇ ਪਾਤਾ ਪਾਣੀ, ਉਹ ਥੱਲੇ ਹੇਠੇ ਪੱਤਣਾਂ ਨਾਲ ਪਾਣੀ ਮਿਲੀ ਜਾਂਦਾ, ਮਿਲ ਕੇ ਜਿੱਥੋਂ ਤਾਈਂ ਇਹਨੇ ਪਾਣੀ ਛਿਪਦੀ ਇਹਨੂੰ ਜਾਣਾ, ਸਾਰੇ ਉਹ ਸਾਰਾ ਹੀ ਗੰਧਲਾ ਹੋ ਜਾਣਾ। 450-400 ਫੁੱਟ ਬੋਰ ਕਰਕੇ ਇਹਨਾਂ ਨੇ ਪਾਣੀ ਪਾਤਾ ਥੱਲੇ ਕੈਮੀਕਲ ਵਾਲਾ, ਬਹੁਤ ਬੁਰਾ ਹਾਲ ਕਰਿਆ ਪਿਆ।
ਜੀ ਕਿਉਂਕਿ ਇਹ ਜਿਹੜਾ ਨਾਲਾ ਹੈ, ਇਹ ਪੰਜਾਬ ਤੋਂ ਹੋ ਕੇ, ਮੋਗੇ ਤੋਂ ਹੋ ਕੇ ਇਹ ਬੀਕਾਨੇਰ ਰਾਜਸਥਾਨ ਤੱਕ ਜਾਂਦਾ ਹੈ। ਔਰ ਇਹਦਾ ਜਦੋਂ ਇਤਿਹਾਸ ਪੜ੍ਹਦੇ ਹਾਂ ਅਸੀਂ, ਇਤਿਹਾਸ ਬੜਾ ਪਵਿੱਤਰ ਹੈ। ਕਹਿੰਦੇ ਬੁੱਢਾ ਨਾਲੇ ਦਾ ਨਾਂ ਬੁੱਢਾ ਦਰਿਆ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਰੱਖਿਆ ਸੀਗਾ।
ਇੱਥੇ ਜਦੋਂ ਉਸ ਵਕਤ ਜਲਾਲ ਖਾਨ ਲੋਧੀ ਦਾ ਰਾਜ ਹੋਇਆ ਕਰਦਾ ਸੀ, ਉਫਾਨ ਤੇ ਆ ਗਿਆ ਸੀ ਸਤਲੁਜ। ਉਸ ਵਕਤ ਜਲਾਲ ਖਾਨ ਲੋਧੀ ਆਇਆ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ। ਗੁਰੂ ਨਾਨਕ ਪਾਤਸ਼ਾਹ ਉਸ ਵਕਤ ਸਤਲੁਜ ਦੇ ਕੰਢੇ ਵਿਸ਼ਰਾਮ ਕਰ ਰਹੇ ਸੀ ਤੇ ਜਦੋਂ ਜਲਾਲ ਖਾਨ ਲੋਧੀ ਨੇ ਆ ਕੇ ਇਹ ਨਿਮਰਤਾ ਦੇ ਨਾਲ ਬੇਨਤੀ ਕੀਤੀ ਕਿ ਸਾਡੇ ਸ਼ਹਿਰ ਨੂੰ ਤੁਸੀਂ ਬਚਾ ਲਓ, ਸਤਲੁਜ ਨੇ ਸਾਡਾ ਸ਼ਹਿਰ ਜਿਹੜਾ ਤਬਾਹ ਕਰ ਦੇਣਾ। ਉਸ ਵਕਤ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨੂੰ ਕਿਹਾ ਸੀਗਾ ਕਿ ਇੱਥੇ ਗਊਆਂ ਦੀ ਤੂੰ ਹੱਤਿਆ ਕਰਦਾ ਹੈ, ਬਹੁਤ ਕੱਟਮਾਰ ਹੁੰਦੀ ਹੈ, ਇਹਨੂੰ ਰੋਕ ਦੇ। ਅਸੀਂ ਬੁੱਢੇ ਇਸ ਦਰਿਆ ਨੂੰ, ਬੁੱਢਾ ਦਰਿਆ ਤਾਂ ਨਾਂ ਨਹੀਂ ਸੀ, ਇਸ ਸਤਲੁਜ ਨੂੰ ਅਸੀਂ 7 ਕੋਹ ਦੂਰ ਕਰ ਦਿਆਂਗੇ ਔਰ ਇੱਥੋਂ ਇਹ ਦਰਿਆ ਬੁੱਢਾ ਹੋ ਕੇ ਚੱਲੇਗਾ। ਤਾਂ ਉੱਥੋਂ ਇਹ ਬੁੱਢਾ ਦਰਿਆ ਬਣਿਆ, ਲੇਕਿਨ ਇਹ ਜ਼ਿੰਦਗੀ ਵੰਡਦਾ ਵੰਡਦਾ ਅੱਜ ਮੌਤ ਵੰਡ ਰਿਹਾ।
ਤੁਸੀਂ ਇਹ ਸੋਚੋ ਵੀ 1.5 ਸਾਲ ਦੇ ਬੱਚੇ ਨੂੰ ਕਦੇ ਤੁਸੀਂ ਦੁਨੀਆ ਅੱਜ ਤੱਕ 70-70 ਸਾਲ ਦੇ ਬਜ਼ੁਰਗਾਂ ਨੂੰ ਅਟੈਕ ਨਹੀਂ ਅਸੀਂ ਸੁਣਿਆ, 1.5-1.5 ਸਾਲ ਦੇ ਬੱਚਿਆਂ ਨੂੰ ਅਟੈਕ ਆਉਣ ਲੱਗੇ ਜੀ। ਜਿੰਨੇ ਇੱਥੇ ਪ੍ਰਸ਼ਾਸਨ ਵਾਲੇ ਜੀ, ਮੇਰਾ ਚੈਲੰਜ ਆ, ਕੋਈ ਆਪਦੇ ਬੱਚਿਆਂ ਨੂੰ ਉਹ 100-100 ਮਿਲ ਪਾਣੀ ਪਿਆ ਕੇ ਦਿਖਾ ਦੇਣਾ। ਗੰਦੇ ਨਾਲੇ ਦਾ ਜੇ ਪਾਣੀ ਪੈ ਰਿਹਾ ਹੁਣ ਨਹਿਰ ਚੱਲਦੀ, ਅਸੀਂ ਇਹਨੂੰ ਨਹੀਂ ਬੰਨ ਲਾਉਣ ਨੂੰ ਕਹਿੰਦੇ। ਜੇ ਪਾਣੀ ਸਾਫ਼ ਸਾਫ਼ ਆ ਜਾਂਦਾ ਹੀ ਕੋਈ ਨਾ ਜਾਣ ਤੋਂ, ਗੰਦੇ ਨਾਲੇ ਦਾ ਪਾਣੀ ਜ਼ਹਿਰ ਵਾਲਾ ਜਾ ਰਿਹਾ, ਅਸੀਂ ਉਹਨੂੰ ਬੰਦ ਵੀ ਕਰਨਾ ਕੀ ਛੱਡੋ, ਉੱਥੇ ਟਰੀਟਮੈਂਟ ਪਲਾਂਟ ਲੱਗਣਾ। ਐਡੀਆਂ ਇੰਡਸਟਰੀਆਂ ਨੇ ਜੀ, ਉਹ ਫੈਕਟਰੀਆਂ ਵਾਲਿਆਂ ਦਾ ਰੁਪਈਆ ਚਾੜਨਾ ਸਰਕਾਰ ਨੂੰ, ਪੁਲਿਸ ਰੁਪਈਆ ਲੈ ਕੇ ਪ੍ਰਸ਼ਾਸਨ ਨੇ ਜਿਹਦੀ ਸੋਟੀ ਉਹਦੀ ਭੈਂਸ, ਉਹ ਕੰਮ ਵਾਲਾ ਕੰਮ ਆ ਜੀ ਮਹਿਕਮੇ ਦਾ ਪੁਲਿਸ ਦਾ।
ਇੰਡਸਟਰੀਜ਼ ਵਾਲੇ ਤਾਂ ਕਹਿੰਦੇ ਕਿ ਇਸ ਤਰੀਕੇ ਦੇ ਨਾਲ ਕਿ
ਉਹ ਤਾਂ ਇੰਡਸਟਰੀਆਂ ਵਾਲਿਆਂ ਨੇ ਵੀਡੀਓ ਪਾਈ ਆ, ਵਾਰਨਿੰਗ ਦਿੰਦੇ ਆ ਜੀ, ਉਹ ਅੰਦਰ ਬੈਠੇ ਨੇ, ਉਹਨਾਂ ਨੂੰ ਸੁਰੱਖਿਆ ਦਿੱਤੀ ਹੋਈ ਆ, ਜਿਹੜੇ ਹੱਕ ਦੀ ਗੱਲ ਕਰਦੇ ਨੇ ਉਹਨਾਂ ਦੇ ਡੰਡੇ ਮਾਰਦੇ ਨੇ। ਦੱਸੋ, ਪਹਿਲਾਂ ਸਾਨੂੰ ਯੂਰੀਏ ਨੇ ਦੁਖੀ ਕਰ ਲਿਆ, 20-20 ਦਿਨ ਅਸੀਂ ਮੰਡੀਆਂ 'ਚ ਰੁਲ ਕੇ ਝੋਨਾ ਵੇਚਿਆ। ਬਾਈ ਜੀ, ਏਦੂੰ ਮਾੜੀ ਸਰਕਾਰ ਕੋਈ ਨਹੀਂ ਦੇਖੀ, ਅਕਾਲੀਆਂ ਦਾ ਵੀ ਦੇਖ ਲਿਆ ਕਾਂ ਬਾਈ ਜੀ, ਜਮਾਂ ਹੀ 0% ਸਰਕਾਰ, ਜਮਾਂ ਹੀ ਨਿੱਲ ਸਰਕਾਰ ਪਾਈ ਗਈ ਆ ਜੀ ਇਹ।
ਤੇ ਬਾਈ ਜੀ, ਇਹ ਕਿਹਾ ਜਾ ਰਿਹਾ ਸੀ ਜਿਹੜੇ ਇੰਡਸਟਰੀਲਿਸਟ ਨੇ ਇੱਥੇ ਕਿ ਅਸੀਂ ਕਰੋੜਾਂ ਰੁਪਏ ਖਰਚ ਕਰ ਰਹੇ ਹਾਂ, ਕਹਿੰਦੇ 3 ਪਲਾਂਟ ਅਸੀਂ ਲਾਏ ਹੋਏ ਆ। ਉਹ ਕਹਿੰਦੇ ਸਾਡੇ ਨਾਲ ਆਓ, ਲੱਖੀ ਸਿਧਾਣੇ ਨੂੰ ਵੀ ਉਹਨਾਂ ਨੇ ਇਨਵਾਈਟ ਕੀਤਾ ਕਿ ਸਾਡੇ ਨਾਲ ਆਓ, ਅਸੀਂ ਵਿਖਾਉਂਦੇ ਹਾਂ ਅਸੀਂ ਕਿੰਨਾ ਪੈਸਾ ਖਰਚ ਕਰ ਰਹੇ ਹਾਂ ਇੱਥੇ।
ਬਾਈ ਜੀ ਚਲੋ ਲਾਇਆ, ਜਿਹੜਾ ਉਹ ਗੰਦੇ ਨਾਲੇ ਦਾ ਪਾਣੀ ਬੁੱਢੇ ਦਰਿਆ 'ਚ ਜਾ ਰਿਹਾ, ਕੀ ਉਹ ਫਿਲਟਰ ਹੋ ਕੇ ਜਾ ਰਿਹਾ? ਤੁਸੀਂ ਦੱਸੋ, ਇਹ ਚੀਜ਼ ਦਾ ਜਵਾਬ ਦਿਓ ਜੀ। ਉਹ ਫਿਲਟਰ
ਉਹ ਕਹਿੰਦੇ ਸੀ ਫਿਲਟਰ ਹੋਣ ਵਾਸਤੇ ਕਹਿੰਦੇ ਪਲਾਂਟ ਲਾਏ 3।
ਕਿੱਥੇ ਚੱਲ ਰਹੇ ਨੇ ਜੀ ਦੱਸੋ? ਚਲੋ ਕੋਈ ਨਾ, ਅੱਜ ਸਾਡੇ ਦੇ ਉਹਦੇ ਆਪਾਂ ਪ੍ਰਮਾਤਮਾ ਦੀ ਹੈ ਨਾ, ਇੱਥੇ ਦਾਣੇ ਦਾਣੇ ਦਾ ਹਿਸਾਬ ਦੇਣਾ ਪੈਣਾ ਜੇ ਕਿਸੇ ਦਾ ਨਾ ਕੋਈ ਕਰੂ। ਠੀਕ ਆ ਜੀ, ਅੱਜ ਸਰਕਾਰਾਂ ਨੇ ਜਿਨ੍ਹਾਂ ਕੋਲ ਦੌਲਤ ਸ਼ੋਹਰਤ ਹੈਗੀ, ਅੱਜ ਉਹ ਚੱਲ ਰਹੇ ਨੇ, ਕੋਈ ਗੱਲ ਨਹੀਂ, ਪਰ ਜਿਹੜਾ ਉੱਤੇ ਪਰਮਾਤਮਾ ਨਾ, ਉਹ ਜਦੋਂ ਸੋਟੀ ਮਾਰਦਾ ਨਾ, ਉਹਦੀ ਆਵਾਜ਼ ਨਹੀਂ ਆਉਂਦੀ, ਫਿਰ ਪਤਾ ਲੱਗਦਾ ਵੀ ਕੀ ਬਣਦਾ ਜੀ। ਧਰਮ ਦੱਸੋ ਜੀ, ਗੁਰੂ ਮਹਾਰਾਜ ਨੇ ਆਪਾਂ ਨੂੰ ਦਸਤਾਰ ਆਪਣੀਆਂ ਸ਼ਹੀਦੀਆਂ ਦੇ ਕੇ ਬਖਸ਼ੀ ਆ, ਇਹ ਡੰਡੇ ਦੀ ਨੋਕ ਨਾਲ ਲਾਹ ਕੇ ਸੁੱਟ ਦਿੰਦੇ ਨੇ। ਏਦੂੰ ਵੱਡਾ ਇਹ ਤੋਂ ਮੁਗਲ ਰਾਜ, ਇਹ ਮੁਗਲ ਹੀ ਨੇ ਤਾਂ ਸਾਡੇ ਲਈ। ਤੇ ਸਾਡੀਆਂ ਪੱਗਾਂ ਹੀ ਇਹ ਲਾਹੁਣ ਲੱਗ ਗਏ। ਸਾਡੇ ਆ ਬਾਪ ਨੇ, ਸਾਡੇ ਦਾਦੇ ਨੇ, ਪਿਓ ਨੇ, ਭਰਾਵਾਂ ਪੱਗਾਂ ਲਹਿਣਗੀਆਂ ਤਾਂ ਮੁਗਲ ਰਾਜ ਹੀ ਹੈ ਇਹ। ਸਾਨੂੰ ਤਾਂ ਫਤਿਹਗੜ੍ਹ ਸਾਹਿਬ ਉਹ ਸ਼ਹੀਦੀਆਂ ਵੀ ਸੀਗੀਆਂ, ਉਹ ਸਾਨੂੰ ਉਹ ਆਪਦੀਆਂ ਸ਼ਹੀਦੀਆਂ ਦੇ ਕੇ ਪੱਗਾਂ ਦੇ ਗਏ, ਸਾਨੂੰ ਹੁਣ ਇਹ ਜਲਾਦ ਟੱਕਰ ਗਏ ਪੱਗਾਂ ਲਾਹੁਣ ਲਈ।
ਏਦੂੰ ਮਾੜਾ ਕੀ ਹਾਲ ਆ ਜੀ ਸਾਡਾ।
ਸਾਡੇ ਉਧਰ ਮਾਛੀਵਾੜੇ ਦੇ ਪਹਿਲਾਂ ਮੈਂ ਕਿਹਾ ਜੀ ਇੰਨੀ ਵਧੀਆ ਆਪਣੀ ਫਸਲ ਹੁੰਦੀ ਸੀਗੀ ਜੀ, ਫੈਕਟਰੀ ਪੈ ਗਈ ਆ, ਫੈਕਟਰੀਆਂ ਨੇ ਪਾਣੀ ਥੱਲੇ ਸਿੱਟਤਾ ਥੱਲੇ, ਠੀਕ ਆ, ਉਹ ਸੇਮ ਜੋ ਜਾਈ ਜਾਂਦੀ ਆ, ਉਹ ਖਰਾਬ ਹੋਈ ਜਾਂਦੀ ਆ, ਫਸਲ ਵੀ ਨਹੀਂ ਹੋ ਰਹੀ ਜੀ, ਪਾਣੀ ਖਰਾਬ ਆ। ਆਪਣੇ ਪਿੰਡਾਂ ਦੇ ਵਿੱਚ ਜਿਹੜਾ ਬੜੇ ਲੋਕ ਨੇ ਉਹਦਾ ਆਪਣੇ ਅਗਲਾ ਫਿਲਟਰ ਲਾ ਲੈਂਦਾ ਜੀ, ਗਰੀਬ ਬੰਦਾ ਕਿੱਥੋਂ ਲਾ ਲੂਗਾ ਫਿਲਟਰ ਜੀ? ਤੁਸੀਂ ਇਹ ਦੇਖੋ ਜੀ, ਠੀਕ ਨਹੀਂ ਜੀ?
ਬਿਲਕੁਲ, ਗਰੀਬ ਬੰਦਾ ਬਿਲਕੁਲ ਬਿਲਕੁਲ, ਗਰੀਬ ਬੰਦਾ
ਹਾਂ, ਗਰੀਬ ਬੰਦਾ ਕਿੱਥੋਂ ਲਾਊਗਾ ਫਿਲਟਰ ਜੀ?
ਨਾ ਪਸ਼ੂਆਂ ਨੂੰ ਆਪਾਂ ਪਾਣੀ ਕਿੱਥੋਂ ਪਿਆ ਲਾਂਗੇ ਫਿਲਟਰ ਵਾਲਾ?
ਜਿਹੜਾ
ਦੁੱਧ ਤਾਂ ਆਪਾਂ ਪਸ਼ੂਆਂ ਦਾ ਉਹੀ ਪੀਣਾ ਕਰਨਾ ਜੀ।
ਡੰਗਰਾਂ ਨੂੰ ਪਿਆਉਣਾ ਪੈਂਦਾ ਪਾਣੀ ਜੀ, ਪਰ ਡੰਗਰ ਉਹ ਰਹਿੰਦੇ ਨਹੀਂ ਹੈਗੇ, ਆਸ ਨਹੀਂ ਰਹਿੰਦੇ ਗਾਹਾਂ, ਆਸ ਨਹੀਂ ਲੱਗਦੇ ਹੈਗੇ।
ਹਾਂ ਹਾਂ ਜੀ ਹਾਂ।
ਜਿਹੜੀ ਲਿਆਂਦੀ ਸੂਈ ਹੋਈ ਉਰੇ ਪਰੇ ਡੰਗਰ ਇੱਕ ਸੂਆ ਦੇਣਾ, ਉਦੋਂ ਬਾਅਦ ਚ ਉਹਨੇ ਸੂਆ ਨਹੀਂ ਦੇਣਾ ਹੈਗਾ, ਉਹ ਵੱਢਣ ਵਾਲੇ ਨੂੰ ਦੇਣੀ ਪਊਗੀ ਜਾਂ ਊਂ ਦੇਣੀ ਪਊਗੀ।
ਦੇਖੋ ਵੀ ਇਨਸਾਨ ਤਾਂ ਦੁਖੀ ਹੋ ਹੀ ਰਿਹਾ, ਇਸ ਪਾਣੀ ਤੋਂ ਮਰ ਰਿਹਾ ਏ, ਬਿਮਾਰੀਆਂ ਲੱਗ ਰਹੀਆਂ, ਲੇਕਿਨ ਪਸ਼ੂ ਵੀ ਇਹ ਤੋਂ ਵਾਂਝਾ ਨਹੀਂ ਹੈਗਾ ਜੀ।
ਇੱਥੇ ਦਾ ਖਾਣ ਪੀਣ ਯੋਗ ਦੁੱਧ ਵੀ ਨਹੀਂ ਰਿਹਾ ਜੀ।
ਹਾਂਜੀ,
ਦੁੱਧ ਤੁਹਾਨੂੰ ਕਿੰਨਾ ਪਨੀਰ ਚਾਹੀਦਾ? 5 ਕੁਆਂਟਲ ਚਾਹੀਦਾ ਵਾ। ਸਵੇਰੇ ਲੈ ਜਿਓ ਆ ਕੇ, ਤੁਹਾਡੇ ਮੱਝ ਇੱਕ ਨਹੀਂ ਰੱਖੀ ਹੋਈ, ਪਨੀਰ ਕਿੱਥੋਂ ਆ ਰਿਹਾ 5 ਕੁਆਂਟਲ?
ਅੱਛਾ ਜੀ।
ਹਾਂ, ਉਹ ਇਹ ਜੀ ਕੈਮੀਕਲ ਤੋਂ ਤਿਆਰ ਕਰ ਰਹੇ ਨੇ ਸਾਰਾ ਪਨੀਰ।
ਕੈਮੀਕਲ ਤੋਂ ਤਿਆਰ।
ਜੇ ਦੁੱਧ ਅਸਲੀ ਰੂਪ ਦੇ ਵਿੱਚ ਹੋਵੇ, ਦੁੱਧ ਤਾਂ ਇੱਥੇ 100 ਰੁਪਏ ਕਿਲੋ ਵੀ ਨਾ ਮਿਲੇ ਹੈਂ।
ਜਿੰਨੀ ਪ੍ਰੋਡਕਸ਼ਨ ਆ ਉਨੀ ਤਾਂ ਪੈਦਾਵਾਰ ਹੈ ਹੀ ਨਹੀਂ ਜੀ। ਮੇਰੇ ਪਿੰਡ ਦੇ ਵਿੱਚੋਂ ਮੈਂ ਕਹਿੰਦਾ ਇੱਕ ਡੰਗ ਦਾ ਹੀ 3 ਕੁਆਂਟਲ ਦੁੱਧ ਆਊ। ਮੇਰੇ ਪਿੰਡ ਦੀ ਲਾਗਤ 5 ਕੁਆਂਟਲ ਆ, ਮੇਰੇ ਪਿੰਡੋਂ 10 ਦੋਜੀ ਵੀ ਸ਼ਹਿਰ ਨੂੰ ਲੈ ਆਉਂਦੇ ਨੇ ਜੀ। ਉਹ ਤਾਂ ਕੰਮ ਇਹਨਾਂ ਤੋਂ ਰੋਕ ਨਹੀਂ ਹੋ ਰਿਹਾ ਜੀ। ਜਿੰਨੀ ਇੱਥੇ ਪਾਇਰੇਸੀ ਦਾ ਕੰਮ ਆ, ਡੁਪਲੀਕੇਸੀ ਦਾ ਕੰਮ ਆ, ਉਹ ਬੰਦੇ ਦੀ ਸਰਕਾਰ ਆ ਜੀ, ਉਹੀ ਚਲਾ ਸਕਦੇ ਨੇ। ਆਮ ਨਾਗਰਿਕ ਦੇ ਤਾਂ ਹੀ ਹੱਥ
ਇਹਦਾ ਸਾਰੇ ਰਲੇ,
ਆਪਣੇ ਵੇਰਕਾ ਪਲਾਂਟ ਕਿੰਨੇ ਵਧੀਆ ਹੁੰਦੇ ਸੀਗੇ ਜੀ,
ਖੜੇ ਨੇ ਜੀ। ਹਾਂ,
ਸਾਰੇ ਰਲੇ ਵੇ ਆ ਜਾਂ ਰਲੇ ਵੇ ਆ ਤਾਂ
ਹੁਣ ਬੰਦ ਕਰਤੇ ਜੀ ਉਹ, ਕਿਉਂਕਿ ਵਧੀਆ ਚੀਜ਼।
ਕਵਰੇਜ ਇਸੇ ਤਰੀਕੇ ਨਾਲ ਜਾਰੀ ਰਹੇਗੀ। ਜਲਦੀ ਮਿਲਦੇ ਹਾਂ ਤੁਹਾਡੀ ਖਿਦਮਤ ਦੇ ਵਿੱਚ ਦੁਬਾਰਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।